ਵੱਖ-ਵੱਖ ਮੱਤਾਂ ਵਿੱਚ ਜਿਨ੍ਹਾਂ ਨੇ ਈਸ਼ਵਰ ਦੀ ਵਿਆਪਕਤਾ, ਸ਼ੁੱਧ ਸਰੂਪਤਾ ਔਰ ਸਵੈਂ ਪ੍ਰਕਾਸ਼ਤਾ ਔਰ ਮਤ ਜੈ ਮਤ ਲਖੈ ਜੈ ਮਤ ਨਾ ਲਖੈ, ਇਹ ਸਾਰਾ ਜਿਹੜਾ ਸੀਗਾ ਉਹਦੇ ਬਾਰੇ ਵੱਖ-ਵੱਖ ਨਿਆਏ ਦਾ, ਸਾਂਖ ਸ਼ਾਸਤਰ ਦਾ ਅਸੀਂ ਵਿਚਾਰ ਕੀਤਾ ਸੀ। ਅੱਜ ਇਹ ਤੋਂ ਅੱਗੇ ਚੱਲਣਾ, ਮੰਗਲ ਦੀ ਸਿੱਧੀ ਨਹੀਂ ਹੁੰਦੀ ਤੇ ਜੇ ਕੋਈ ਮੰਗਲ ਨਹੀਂ ਕਰਦਾ ਤਾਂ ਉਹਦੇ ਚ ਨਾਸਤਿਕ ਭ੍ਰਾਂਤੀ ਅਤੇ ਜਿਹੜੀ ਗ੍ਰੰਥ ਦੀ ਨਿਰਵਿਘਨਤਾ ਸਮਾਪਤੀ ਦੀ ਉਹਦੇ ਵਿੱਚ ਘਾਟ ਰਹਿ ਜਾਂਦੀ ਹੈ। ਹੁਣ ਕਹਿੰਦੇ ਦੋਹਰਾ, ਜਾਂ ਕਿਰਪਾਲ ਸਰਬੱਗ ਕੋ ਹੀਏ ਧਾਰਤ ਮੁਨ ਧਿਆਨ। ਹੁਣ ਕਹਿੰਦੇ ਐਸਾ ਜਿਹੜਾ ਤੁਸੀਂ ਵਿਭੂ ਵਿਆਪਕ ਸਰਬੱਗ ਈਸ਼ਵਰ ਮੰਨਿਆ, ਉਹ ਹੈ ਕਿੱਥੇ, ਰਹਿੰਦਾ ਕਿੱਥੇ ਹੈ? ਕਹਿੰਦੇ ਐਸੇ ਕਿਰਪਾਲੂ ਈਸ਼ਵਰ ਨੂੰ ਜਿਹੜੇ ਮੁਨੀ ਲੋਕ ਹੈ, ਚਿੰਤਨ ਕਰਨ ਵਾਲੇ ਹੈ, ਪ੍ਰਭੂ ਪ੍ਰੇਮੀ ਹੈ, ਭਗਤੀ ਕਰਨ ਵਾਲੇ ਹੈ, ਉਹ ਹੀਏ ਮੈਨਾ ਹਿਰਦੇ ਵਿੱਚ ਧਾਰਨ ਕਰਦੇ ਹਨ। ਤਾ ਕੋ ਹੋਤ ਉਪਾਧਿ ਤੇ, ਪਰੇ ਕਰਦੇ ਕੋਈ, ਤਾ ਕੋ ਹੋਤ ਉਪਾਧਿ ਤੇ ਮੋਹ ਮੈਂ ਮਿਥਿਆ ਭਾਨ। ਕਹਿੰਦਾ ਐਸਾ ਉਪਾਧੀ ਭੇਦ ਕਰਕੇ ਪ੍ਰਤੀਤੀ ਹੁੰਦਾ, ਪਰੰਤੂ ਮੇਰੇ ਵਿੱਚ ਉਹ ਮਿਥਿਆ ਭਾਨ ਮਨਾ ਪ੍ਰਤੀਤੀ ਹੁੰਦਾ। ਕੈਸੇ? ਜਿਸ ਕਿਰਪਾਲੂ ਸਰਬੱਗ ਈਸ਼ਵਰ ਦਾ ਮੁਨੀ ਲੋਕ ਹਿਰਦੇ 'ਚ ਧਿਆਨ ਧਰਦੇ ਨੇ, ਇਸ ਈਸ਼ਵਰ ਦਾ ਮਾਇਆ ਉਪਾਧੀ ਸੇ ਜੈਸੇ ਰੱਜੂ ਵਿੱਚ ਸਰਪ ਆਦਿ ਔਰ ਸੁਪਨ ਵਿੱਚ ਨਾਗਰ ਆਦਿ ਦੀ ਭਾਨ ਹੋਵੇ, ਤੈਸੇ ਮੇਰੇ ਸਰੂਪ ਵਿੱਚ ਵਿਖੇ ਈਸ਼ਵਰ ਮਿਥਿਆ ਹੀ ਭਾਨ ਹੋਵੇ ਹੈ। ਇਹ ਬੜੀ ਵੱਡੀ ਗੱਲ ਕਹੀ ਹੈ। ਉਹ ਮੇਰੇ ਚ ਕਹਿੰਦਾ ਮਿਥਿਆ ਭਾਨ ਹੁੰਦਾ। ਕੈਸੇ? ਜਾਂ ਤੇ ਮੇਰੇ ਮੰਗਲ ਮੇ ਈਸ਼ਵਰ ਆਦਿ ਸਰਬ ਕੇ ਮੰਗਲ ਕੀ ਸਿੱਧੀ ਹੋਵੇ। ਜਦੋਂ ਮੈਂ ਆਪਣੇ ਸਰੂਪ ਦਾ ਮੰਗਲ ਕਰਦਾ ਤਾਂ ਈਸ਼ਵਰ ਦਾ ਮੰਗਲ ਵੀ ਵਿੱਚੇ ਸਿੱਧੀ ਹੋ ਜਾਂਦੀ ਹੈ। ਕਿਉਂਕਿ ਜੋ ਵਸਤੂ ਜਿਸ ਦੇ ਵਿੱਚ ਕਲਪਿਤ ਹੋਵੇ ਸੋ ਤਿਸ ਕਾ ਰੂਪ ਹੀ ਹੋਵੇ। ਮੈਂ ਈਸ਼ਵਰ ਵਿੱਚ ਕਲਪਿਤ ਹਾਂ, ਈਸ਼ਵਰ ਮੇਰੇ ਚ ਕਲਪਿਤ ਹੈ। ਤੇ ਇਹਦਾ ਮਤਲਬ ਹੈ ਜਿਹੜੀ ਵਸਤੂ ਜਿਹਦੇ ਚ ਕਲਪਿਤ ਹੈ ਉਹਦਾ ਰੂਪ ਹੁੰਦਾ। ਜਿਵੇਂ ਪਰਛਾਵਾਂ ਜਿਹੜਾ ਆ, ਬਿੰਬ ਜਿਹੜਾ ਆ, ਉਹਦੇ ਚ ਪ੍ਰਤੀਬਿੰਬ ਕਲਪਿਤ ਹੈ। ਬਿੰਬ ਤੋਂ ਪ੍ਰਤੀਬਿੰਬ ਭਿੰਨ ਨਹੀਂ ਹੈ। ਪ੍ਰਤੀਬਿੰਬ ਜਿਹੜਾ ਬਿੰਬ ਦਾ ਹੀ ਸਰੂਪ ਹੈ। ਇਸ ਵਾਸਤੇ ਜਿਹੜੀ ਵਸਤੂ ਜਿਹਦੇ ਵਿੱਚ ਕਲਪਿਤ ਹੋਵੇ ਉਹ ਉਹਦਾ ਹੀ ਰੂਪ ਹੀ ਹੁੰਦੀ ਹੈ। ਐਸਾ ਨਿਯਮ ਹੈ ਜਾਂ ਤੇ ਮੇਰਾ ਹੀ ਮੰਗਲ ਉਚਿਤ ਹੈ। ਮੇਰਾ ਮੰਗਲ ਕਰਨਾ ਉਚਿਤ ਮੇਰਾ ਠੀਕ ਹੈ। ਸ਼ੰਕਾ ਕਹਿੰਦਾ ਈਸ਼ਵਰ तो शुद्ध ब्रह्म में अध्यस्त है, तो तुम्हारे स्वरूप ਪ੍ਰਤੱਖ ਆਤਮਾ ਜਿਹੜੀ ਆਤਮਾ ਸਰੂਪ ਹੈ, ਇਹਦੇ ਵਿੱਚ ਨਹੀਂ ਹੈ। ਜਾਤੇ निर्गुण ब्रह्म का मंगल करना चाहिए, तिसके मंगल से सर्व के मंगल की सिद्धि होवे, तुम्हारे मंगल करने में नहीं। ਜੇ ਤੇਰਾ ਮੰਗਲ, ਆਪਣੇ ਆਪ ਦਾ ਮੰਗਲ ਕਰੇਗਾ ਤਾਂ ਸਾਰਿਆਂ ਦੀ ਸਿੱਧੀ ਨਹੀਂ ਹੋਏਗੀ, ਕਿਉਂਕਿ ਤੂੰ ਸਰਗੁਣ ਸਰੂਪ 'ਚ ਹੈ, ਨਿਰਗੁਣ ਸਰੂਪ ਵਿੱਚ ਈਸ਼ਵਰ ਹੈ। ਜਿਹੜਾ ਨਿਰਗੁਣ ਸਰੂਪ ਈਸ਼ਵਰ ਆਤਮ ਜਾਮੀ ਨਿਰਗੁਣ ਬ੍ਰਹਮ ਹੈ, ਉਹਦਾ ਮੰਗਲ ਕਰਾਂਗੇ ਤੇ ਸਾਰਿਆਂ ਦਾ ਮੰਗਲ ਹੋ ਜਾਊਗਾ। ਬ੍ਰਹਮ ਮੈਂ ਉਹਦੇ ਚ ਆਉਂਦਾ ਉਹ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਬਖਾਣੀਐ, ਆਤਮ ਪਸਾਰਾ ਕਰਨਹਾਰਾ ਤਿਸ ਬਿਨਾ ਨਹੀਂ। ਦੋਹਰਾ, ਹੋਵੈ ਜਹ ਜਾਣੇ ਬਿਨ ਜਗਤ ਮਨੋ ਜੇਵਰੀ ਸਾਂਪ। ਜਿਸ ਤਰ੍ਹਾਂ ਜੇਵਰੀ ਨੂੰ ਜਾਣੇ ਤੋਂ ਬਿਨਾਂ ਰੱਸੀ ਵਿੱਚ ਸੱਪ ਪ੍ਰਤੀਤ ਹੁੰਦਾ ਹੈ, ਇਹ ਪੱਕੀ ਗੱਲ ਹੈ। ਔਰ ਐਸੇ ਹੀ ਉਹਨੂੰ ਬ੍ਰਹਮ ਨੂੰ ਜਾਣੇ ਤੋਂ ਬਿਨਾਂ ਇਹ ਜਗਤ ਪ੍ਰਤੀਤ ਹੋ ਰਿਹਾ। ਜਦੋਂ ਬ੍ਰਹਮ ਨੂੰ ਜਾਣ ਲਓ ਤੇ ਸੰਸਾਰ ਮਿਥਿਆ, ਜਦੋਂ ਰੱਸੀ ਨੂੰ ਜਾਣ ਲਓ ਤੇ ਸੱਪ ਦੀ ਭ੍ਰਾਂਤੀ ਮਿਥਿਆ। ਕਹਿੰਦਾ ਐਸੇ ਹੀ ਜੇਵਰੀ ਦੇ ਜਾਣਨ ਨਾਲ ਜਿਹੜਾ ਸੱਪ ਸਰਪ ਪ੍ਰਤੀਤ ਹੋਵੇ ਮਿਥਿਆ, ਬ੍ਰਹਮ ਨੂੰ ਜਾਣੇ ਤੋਂ ਬਿਨਾਂ ਜਗਤ ਪ੍ਰਤੀਤ ਹੁੰਦਾ। ਜੇਵਰੀ ਦੇ ਜਾਣੇ 'ਚ ਸਰਪ ਨਹੀਂ ਹੈ, ਤਾਂ ਐਸੇ ਬ੍ਰਹਮ ਕੋ ਜਾਣਨੇ ਸੇ ਜਗਤ ਵੀ ਨਿਵਰਤ ਹੋਗਾ, ਖਤਮ ਹੈ ਨਹੀਂ। तो स्थान रूप शुद्ध ब्रह्म मैं आपे आप हूँ। ਆਪੇ ਆਪ कहने करके अंश अंशी भाव वा विकार विकारी भाव वा उपासक उपास्य भाव आदि कोई भी रीति से मेरा और ब्रह्म का किंचित भेद नहीं है। ਕਹਿੰਦਾ ਮੇਰਾ ਤੇ ਬ੍ਰਹਮ ਦਾ ਕੋਈ ਭੇਦ ਨਹੀਂ, ਅਸੀਂ ਇੱਕੋ ਹੀ ਹਾਂ। ਇਹ सूचन किया। और भेद के अभाव ते कार्यता रूप, प्रकाशता रूप और अधिकता रूप से तीन प्रकार की परतंत्रता है। ਇੱਕ ਤਾਂ ਭੇਦ ਕੇ ਅਭਾਵ ਤੇ, ਜਦੋਂ ਭੇਦ ਹੀ ਹੈ ਨਹੀਂ ਵਿੱਚ, ਦੋਨਾਂ ਚ ਅਭਾਵ ਹੀ ਹੈ, ਤਾਂ ਉਹਦਾ ਵੱਖਰਾਪਨ ਨਹੀਂ। ਕਾਰਿਅਤਾ, ਕੰਮ ਕਰਨ ਦਾ ਢੰਗ, ਜੀਵ ਛੋਟਾ ਹੈ, ਈਸ਼ਵਰ ਵੱਡਾ ਹੈ। ਇਹ ਜਿਹੜਾ ਪ੍ਰਕਾਸ਼ਤਾ ਰੂਪ ਔਰ ਅਧਿਕਤਾ ਰੂਪ, ਅਧਿਅਤਾ ਜਿਹਦੇ ਆਸ਼ਰਿਤ ਸਾਰਾ ਕੁਝ ਰਹੇ, ਇਹਨਾਂ ਤਿੰਨ ਪ੍ਰਕਾਰ ਦੀ ਜਿਹੜੀ ਪਰਤੰਤਰਤਾ ਹੈ, ਇਹਨਾਂ ਤਿੰਨਾਂ ਤੋਂ ਮੈਂ ਰਾਹਤ ਹੂੰ, ਮੇਰੇ 'ਚ ਕੋਈ ਨਹੀਂ ਹੈ। ਇਹ ਕਹਿੰਦਾ, ਇਹ ਵੀ ਸੂਚਨ ਕੀਆ, ਜਾਤੇ ਮੇਰਾ ਪ੍ਰਤੱਖ ਆਤਮਾ ਜਿਹੜਾ ਆ, ਮੰਗਲ ਹੀ ਸ਼ੁੱਧ ਬ੍ਰਹਮ ਕਾ ਮੰਗਲ ਹੈ। शंका, तुम्हारे परंपरा गुरु दादू जी के संप्रदाय के इष्ट देव श्री राम का तो जाके समाधान है। ਹਾਂ, ਹੁਣ ਕੀ ਕਹਿੰਦਾ? ਦੋਹਰਾ, ਬੋਧ ਚਾਹੇ ਜਾ ਕੋ ਸੁਕ੍ਰਿਤ ਭਜਤ ਰਾਮ ਨਿਸਕਾਮ। ਇਹ ਕਹਿੰਦਾ ਜੇ ਕਰਕੇ ਆਪਣੇ ਰਾਮ ਦਾ, ਈਸ਼ਵਰ ਦਾ ਤੁਸੀਂ ਬੋਧ ਚਾਹੁੰਦੇ ਹੋ, ਤਾਂ ਫਿਰ ਤੁਸੀਂ ਰਾਮ ਨੂੰ ਨਿਸ਼ਕਾਮ ਹੋ ਕੇ ਭਜਨ ਕਰੋ। ਗੁਰੂ ਅਰਜਨ ਦੇਵ ਜੀ ਨੇ ਵੀ ਕਿਹਾ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤੋ ਸੋ ਮੇਰੋ ਹੈ ਆਤਮਾ, ਕਾਕੂ ਕਰੂੰ ਪ੍ਰਣਾਮ। ਜਿਸ ਰਾਮ ਜੀ ਕੋ ਬੋਧ ਕੀ ਚਾਹਨਾ ਕਰਕੇ, ਜੇ ਤੁਸੀਂ ਰਾਮ ਨੂੰ ਬੋਧ ਕੀ ਚਾਹਨਾ, ਮਤਲਬ ਬੋਧ ਨੂੰ ਜਾਣਨਾ ਚਾਹੁੰਦੇ ਹੋ ਰਾਮ ਨੂੰ, ਤੇ ਸੁਕ੍ਰਿਤ ਨਿਸ਼ਕਾਮ ਭਜੇ, ਸੋ ਰਾਮ ਜੀ ਮੇਰੇ ਆਤਮਾ ਸਰੂਪ हैं। दादू दयाल जी के संप्रदाय में राम जी को निर्गुण ब्रह्म होने ते जाते मैं किसको प्रणाम करूं, मेरे तो भिन्न कोई वस्तु नहीं है, अभाव ते किसी को भी प्रणाम नहीं करूं। जे भाव। ਉਹ ਕਹਿੰਦਾ ਰਾਮ ਮੇਰਾ ਹੀ ਸਰੂਪ ਹੈ, ਤੇ ਫਿਰ ਮੱਥਾ ਕਿਹਨੂੰ ਟੇਕਾਂ ਮੈਂ? ਅਥਵਾ ਜਿਸ ਪਾਰਬ੍ਰਹਮ ਕੇ ਬੋਧ ਕੋ ਚਾਹਨਾ ਕਰੇ, ਇੱਛਾ ਕਰੇ ਵੀ ਮੈਨੂੰ ਪਾਰਬ੍ਰਹਮ ਦਾ ਬੋਧ ਹੋ ਜਾਏ, ਸੁਕ੍ਰਿਤ ਪੁਰਸ਼ ਰਾਮ ਜੀ ਕੋ ਨਿਸ਼ਕਾਮ ਭਜੇ। ਜਿਹੜੇ ਸੁਕ੍ਰਿਤ ਕਰਮ ਕਰਨ ਵਾਲੇ ਪੁਰਸ਼ ਹੈ, ਨਿਸ਼ਕਾਮ ਹੋ ਕਰਕੇ ਭਗਵਾਨ ਨੂੰ ਭਜਨਾ ਕਰਨ। ਸੋ ਪਾਰਬ੍ਰਹਮ ਮੇਰੋ ਆਤਮਾ ਸਰੂਪ ਹੈ, ਸੋਈ ਰਾਮ ਜੀ ਹੈ, ਜਾਂ ਤੇ ਸਰਬ ਕੋ ਅਧਿਸ਼ਠਾਨ ਮੈਂ ਕਿਸ ਕੋ ਪ੍ਰਣਾਮ ਕਰੂੰ। ਜੇ ਮੈਂ ਰਾਮ ਜੀ ਹੂੰ ਤੇ ਸਾਰਿਆਂ ਦਾ ਅਧਿਸ਼ਠਾਨ ਮੈਂ ਹੀ ਹਾਂ, ਮੇਰੇ ਤੋਂ ਭਿੰਨ ਕੁਛ ਹੈ ਨਹੀਂ, ਤਾਂ ਮੈਂ ਨਮਸਕਾਰ ਕਿਹਨੂੰ ਕਰਾਂ? ਨਮਸਕਾਰ ਨਹੀਂ ਬਣਦੀ। ਮੇਰੇ ਤੋਂ ਭਿੰਨ ਹੋਰ ਕੋਈ ਵਸਤੂ ਹੈ ਨਹੀਂ ਜਾਂ ਕੋ ਮੈਂ ਪ੍ਰਣਾਮ ਕਰੂੰ। ਇਹ ਭਾਵ ਹੈ। ਪੰਜ ਦੋਹੇ ਕੀ ਟੀਕਾ ਸੰਪੂਰਨ ਹੋ ਗਈ। ਆ ਤਾਂ ਕਰ ਲਿਆ ਸਾਰਾ ਹੁਣ। ਹਾਂਜੀ, ਹੋਰ ਆਉਣੀ ਹੈ। ਨਿਰਗੁਣ ਉਪਾਸਨਾ ਚੱਕਰ ਹੈ। ਐ ਆਤਮਾ ਬ੍ਰਹਮ, ਵੇਦ ਦੀਆਂ ਸ਼ਰੂਤੀਆਂ ਨੇ ਪ੍ਰਗਿਆਨਾਮ ਆਤਮਾ, ਈਸ਼ਵਰ, ਕ੍ਰਿਮੀਅਤ ਭੇਦ, ਸੁਪਮ ਪ੍ਰਾਗਯ, ਹਿਰਨ ਗਰਭ, ਇਹ ਬਰਾਟ ਰੂਪ ਤੇਜਸ, ਇਹ ਯਾਰ ਤੁਸੀਂ ਸਾਰਾ ਪੜ੍ਹਿਆ ਤਾਂ ਹੈ ਵਿਸ਼ਵ ਅਧਿਆਤਮ ਪ੍ਰਕਾਸ਼ ਚ ਸਾਰਾ ਪੜ੍ਹਿਆ। ਯਾਨੀ ਕੋਈ ਸਰੂਪ ਹੈ, ਓਮ ਸਰੂਪ ਹੈ ਸਾਰਾ ਕੁਝ। ਚੱਕਰ ਸਮਝਾਣਾ ਕੀਤਾ ਸ਼ੁਰੂ ਕੀਤਾ, ਅਨੁਭੂਤੀ ਰਹੇ ਸੰਸਕ੍ਰਿਤ ਸ਼ਲੋਕ ਵੀ ਲਿਖੇ। ਵਿਚਾਰ ਸਾਗਰ ਮੇ ਅੰਕ 281 2 302 ਵਿੱਚ ਇਹੀ ਕੁਝ ਦੱਸਿਆ, ਆ ਜਾਣਾ ਅੱਗੇ ਸਾਰਾ ਹੀ। ਹਾਂ, ਅੱਗੇ ਵਿਚਾਰ ਸਾਗਰ ਸ਼ੁਰੂ ਹੋ ਗਿਆ। ਇਹ ਤਾਂ ਸਾਰਾ ਕਰ ਲਿਆ ਸੀ। ਸੋ ਹੈ ਗ੍ਰੰਥਨਾਮਾ
ਭਇਓ ਵੇਦ ਸਿਧਾਂਤ ਜਲ ਜਾਮੈ ਗੰਭੀਰ, ਇਤੀ ਅਸ ਵਿਚਾਰ ਸਾਗਰ।
ਹਾਂ, ਭਇਓ ਵੇਦ ਸਿਧਾਂਤ ਜਲ ਜਾਮੈ ਅਤ ਗੰਭੀਰ। ਕਹਿੰਦੇ ਨੇ ਜਿਹੜੇ ਵੇਦ ਹੈ, ਉਹਨਾਂ 'ਚ ਸਿਧਾਂਤ ਰੂਪੀ ਜਲ ਅਤਿਅੰਤ ਕਰਕੇ ਗੰਭੀਰ ਬਹੁਤ ਜ਼ਿਆਦਾ ਹੈ। ਭਾਵ ਵੇਦਾਂ ਵਿੱਚ ਗਿਆਨ ਰੂਪੀ ਜਲ ਹੈ। ਅਸ ਵਿਚਾਰ ਸਾਗਰ ਕਹੂੰ, ਇਸ ਵਿਚਾਰ ਸਾਗਰ ਰੂਪੀ ਗ੍ਰੰਥ ਵਿੱਚ ਜਿਹੜੇ ਵੇਦਾਂ ਦਾ ਸਾਰ ਰੂਪੀ ਗੰਭੀਰ ਜਲ ਹੈ, ਸਾਗਰ 'ਚ ਪਾਣੀ ਹੁੰਦਾ ਨਾ, ਉਹ ਕਹਿੰਦੇ ਫਿਰ ਇਹ ਜਿਹੜਾ ਤੂੰ ਵਿਚਾਰ ਸਾਗਰ ਲਿਖਿਆ, ਇਹ 'ਚ ਪਾਣੀ ਕਿਹੜਾ? ਕਹਿੰਦਾ ਇਹਦੇ ਵਿੱਚ ਜਿਹੜਾ ਵੇਦਾਂ ਦਾ ਸਿਧਾਂਤ ਮੈਂ ਬਿਆਨ ਕੀਤਾ, ਉਹ ਵਿਚਾਰ ਸਾਗਰ 'ਚ ਜਲ ਰੂਪੀ ਹੈ। ਤੇ ਕਹਿੰਦੇ ਜਲ ਡੂੰਘਾ ਬੜਾ ਹੁੰਦਾ। ਕਹਿੰਦੇ ਜਿਹੜੇ ਵੇਦ ਦੇ ਸਿਧਾਂਤ ਹੈ, ਉਹ ਵੀ ਅਤਿਅੰਤ ਕਰਕੇ ਡੂੰਘੇ ਸਮਝਣ ਵਾਲੇ ਆ। ਇਹ ਉਹਦੇ 'ਚ ਉਹਦੀ ਬੇਅੰਤਤਾ ਹੈ। ਅਸ ਵਿਚਾਰ ਸਾਗਰ ਕਹੂੰ ਪੇਖ ਮੁਦਿਤ ਹੋਇ ਧੀਰ। ਐਸਾ ਜਿਹੜਾ ਵੇਦਾਂ ਦੇ ਸਿਧਾਂਤ ਦਾ ਵਰਣਨ ਕਰਨ ਵਾਲਾ ਅਤਿਅੰਤ ਕਰਕੇ ਗੰਭੀਰ ਹੈ, ਭਾਵ ਕਠਿਨ ਹੈ, ਐਸਾ ਮੈਂ ਵਿਚਾਰ ਸਾਗਰ ਕਹਿਣ ਲੱਗਿਆ, ਜਿਹਨੂੰ ਜਿਹੜੇ ਬੁੱਧੀਮਾਨ ਪੁਰਸ਼ ਨੇ, ਅਕਲਵਾਨ ਪੁਰਸ਼ ਨੇ, ਸਿਆਣੇ ਸੁਰਬਾਨ ਸੰਸਕ੍ਰਿਤ ਦੇ ਵਕਤਾ ਨੇ, ਧੀਰਜਵਾਨ ਨੇ, ਉਹ ਇਹਨੂੰ ਪੇਖ ਕਰਕੇ ਮੁਦਿਤ ਮਾਅਨਾ ਖੁਸ਼ ਹੋਣਗੇ। ਔਰ ਸੂਤਰ ਭਾਸ਼ਯ ਵਾਰਤਕ ਪ੍ਰਵਿਰਤੀ ਗ੍ਰੰਥ ਬਹੁਤ ਸੁਰਬਾਨ। ਹੋਰ ਵੀ ਜਿਹੜੇ ਸੂਤਰ ਭਾਸ਼ਯ ਜਿਹਦਾ ਸ਼ੰਕਰਾਚਾਰੀਆ ਨੇ ਕੀਤੇ ਸੀ, ਔਰ ਨਾਲ ਨਾਲ ਸੰਸਕ੍ਰਿਤ ਦੇ ਬਿਰਤੀ ਵਗੈਰਾ, ਵਾਰਤਕ ਗ੍ਰੰਥ, ਭਾਸ਼ਯ ਗ੍ਰੰਥ ਬਹੁਤ ਸਾਰੇ ਸੁਰਬਾਨ, ਸੁਰਬਾਨ ਮਾਅਨਾ ਸੁਰ ਦੇਵਤਿਆਂ ਦੀ ਬਾਣੀ ਵਿੱਚ, ਭਾਵ ਸੰਸਕ੍ਰਿਤ ਵਿੱਚ ਜਿਹੜੇ ਹਨ, ਉਹ ਇਹਦਾ ਮੈਂ ਆਧਾਰ ਬਣਾਇਆ ਹੋਇਆ। ਕੀ ਕੀਤਾ? ਤਥਾਪਿ ਮੈਂ ਭਾਸ਼ਾ ਕਰੂੰ ਲਖ ਮਤ ਮੰਦ ਅਜਾਨ। ਕਹਿੰਦਾ ਬੇਸ਼ੱਕ ਬਹੁਤ ਸਾਰੇ ਜਿਹੜੇ ਗ੍ਰੰਥ ਹੈ ਸੰਸਕ੍ਰਿਤ ਦੇ, ਸੂਤਰ ਭਾਸ਼ਾ ਵਗੈਰਾ, ਵਾਰਤਕ ਦੇ, ਪ੍ਰਵਿਰਤੀ ਦੇ, ਸੁਰਬਾਨ ਸੰਸਕ੍ਰਿਤ ਦੀ ਬਾਣੀ ਵਿੱਚ ਬਹੁਤ ਸਾਰੇ ਗ੍ਰੰਥ ਹਨ, ਪਰੰਤੂ ਫਿਰ ਵੀ ਮੈਂ ਭਾਸ਼ਾ ਦੇ ਵਿੱਚ ਗ੍ਰੰਥ ਲਿਖਣ ਲੱਗਾ। ਸੰਸਕ੍ਰਿਤ ਵਿੱਚ ਬਹੁਤ ਗ੍ਰੰਥ ਨੇ, ਉਹਨਾਂ ਨੂੰ ਛੱਡ ਕੇ ਮੈਂ ਭਾਸ਼ਾ ਦੇ ਵਿੱਚ ਗ੍ਰੰਥ ਲਿਖਣ ਲੱਗਾ। ਲੱਖ ਮਤ ਮੰਦ ਅਜਾਨ, ਜਿਹੜੇ ਅਜਾਣ ਹੈ, ਜਿਹੜੇ ਸੰਸਕ੍ਰਿਤ ਦੀ ਵਿੱਦਿਆ ਨਹੀਂ ਪੜ੍ਹ ਸਕਦੇ, ਜਿਨ੍ਹਾਂ ਦੀ ਬੁੱਧੀ ਜਿਹੜੀ ਮੰਦ ਹੈ, ਤੀਬਰ ਬੁੱਧੀ ਨਹੀਂ ਹੈ, ਉਹਨਾਂ ਨੂੰ ਗਿਆਨ ਪ੍ਰਾਪਤ ਕਰਾਉਣ ਵਾਸਤੇ ਮੈਂ ਵਿਚਾਰ ਸਾਗਰ ਨਾਂ ਦਾ ਗ੍ਰੰਥ ਰਚਣ ਲੱਗਾ। ਇਹ ਕਵੀ ਕਹਿੰਦਾ, ਠੀਕ ਆ, ਕਹਿੰਦਾ ਭਾਵੇਂ ਸੂਤਰ ਭਾਸ਼ਯ ਵਾਰਤਕ ਸੇ ਪ੍ਰਵਿਰਤੀ ਕਹੀਏ ਆਦਿ ਲੈ ਕਰਕੇ ਸੁਰਬਾਨ ਕਹੀਏ ਸੰਸਕ੍ਰਿਤ ਗ੍ਰੰਥ ਬਹੁਤ ਹਨ, ਤਾਂ ਵੀ ਸੰਸਕ੍ਰਿਤ ਗ੍ਰੰਥਾਂ ਵਿੱਚ ਜਿਹੜਾ ਮੰਦਬੁੱਧੀ ਪੁਰਸ਼ ਹੈ, ਉਹਨੂੰ ਗਿਆਨ ਨਹੀਂ ਹੋ ਸਕਦਾ, ਔਰ ਭਾਸ਼ਾ ਗ੍ਰੰਥ ਵਿੱਚ ਮੰਦਬੁੱਧੀ ਪੁਰਸ਼ ਨੂੰ ਕੋਈ ਵੀ ਬੋਧ ਹੋਵੇ। ਇਸ ਵਾਸਤੇ ਇਹ ਜਿਹੜਾ ਮੈਂ ਭਾਸ਼ਾ ਦਾ ਗ੍ਰੰਥ ਰਚਿਆ ਹੈ ਨਾ, ਇਹ ਨਿਸਫਲ ਨਹੀਂ ਹੈ, ਵਿਅਰਥ ਨਹੀਂ ਹੈ, ਇਹਦਾ ਫਾਇਦਾ ਆ। ਕਿੰਤੂ ਸੰਸਕ੍ਰਿਤ ਗ੍ਰੰਥ ਕੇ ਵਿਚਾਰ ਵਿੱਚ ਜਿਨ੍ਹਾਂ ਦੀ ਬੁੱਧੀ ਸਮਰੱਥ ਨਹੀਂ ਹੈ, ਜਿਹੜੇ ਸੰਸਕ੍ਰਿਤ ਵਿੱਦਿਆ ਨਹੀਂ ਪੜ੍ਹੇ ਹੋਏ, ਉਹਨਾਂ ਨੂੰ ਤਿਨਕੇ ਨਿਮਿਤ ਗ੍ਰੰਥ ਕਾ ਆਰੰਭ ਸਫਲ ਹੈ। ਠੀਕ ਹੈ। ਹੁਣ ਦੋਹਰਾ, ਕਵੀਜਨ ਕ੍ਰਿਤ ਭਾਸ਼ਾ ਬਹੁਤ ਗ੍ਰੰਥ ਜਗਤ ਵਿਖਿਆਤ। ਉਹ ਕਹਿੰਦਾ ਵੀ ਤੇਰੇ ਗ੍ਰੰਥ ਤੋਂ ਬਿਨਾਂ ਕਵੀਜਨ ਲੋਕਾਂ ਨੇ, ਵਿਦਵਾਨ ਲੋਕਾਂ ਨੇ ਹੋਰ ਵੀ ਭਾਸ਼ਾ 'ਚ ਗ੍ਰੰਥ ਲਿਖੇ ਨੇ, ਬਹੁਤ ਸਾਰੇ ਨੇ, ਵਿਖਿਆਤ ਮਾਨੇ ਪ੍ਰਸਿੱਧ ਨੇ। ਬਿਨ ਵਿਚਾਰ ਸਾਗਰ ਲਖੇ ਨਹਿ ਸੰਦੇਹ ਸਾਥ। ਉਹ ਕਹਿੰਦਾ ਭਾਵੇਂ ਲਿਖੇ ਨੇ, ਉਹਨਾਂ ਦੇ ਵਿੱਚ ਕਿਰਿਆ ਸੰਪੂਰਨ ਨਹੀਂ ਹੈਗੀ। ਕਿਉਂ? ਕੁਝ ਤਾਂ ਸੁਣ ਕੇ ਲਿਖਿਆ, ਕੁਝ ਪੜ੍ਹ ਕੇ ਲਿਖਿਆ, ਇਹਨਾਂ 'ਚ ਅਧੂਰੀ ਕਿਰਿਆ। ਪਰੰਤੂ ਜਿਹੜਾ ਇਹ ਮੈਂ ਗ੍ਰੰਥਾਂ ਦੇ, ਵੇਦਾਂ ਦੀ ਰਚਨਾ ਦੇ ਸੰਬੰਧ ਵਿੱਚ ਉਹਨਾਂ ਦੇ ਅਨੁਸਾਰ ਲਿਖਿਆ। ਇਹ ਕਹਿੰਦਾ ਯਦਿਅਪੀ ਵਿਚਾਰ ਸਾਗਰ ਬਿਨਾ ਔਰ ਭਾਸ਼ਾ ਗ੍ਰੰਥਨ ਆਤਮ ਵਸਤੂ ਵਿਖੇ ਸੰਦੇਹ ਦੂਰ ਹੋਵੇ ਨਹੀਂ। ਸੰਸਕ੍ਰਿਤ ਜਿਹਨੂੰ ਨਹੀਂ ਆਉਂਦੀ, ਉਹ ਕੀ ਕਰੇਗਾ ਵਿਚਾਰਾ? ਨਹੀਂ ਹੁੰਦੀ। ਜਾਂ ਕਿ ਇਹ ਹੇਤੂ ਹੈ। ਉਹ ਕੀ ਕਹਿੰਦਾ? ਕਹਿੰਦਾ ਕਿੰਨੇ ਤੋਂ ਸਰਵਣ ਕਰਕੇ ਭਾਸ਼ਾ ਗ੍ਰੰਥ ਰਚੇ ਆ ਜਿਹੜੀਆਂ, ਔਰ ਕਈ ਜਿੱਦਾਂ ਪੰਚ ਭਾਸ਼ਾ ਸ਼ਬਦ ਗ੍ਰੰਥ ਹੈ, ਉਹ ਸੁਣ ਕੇ ਲਿਖਿਆ, ਉਹਨਾਂ ਦੀ ਕਿਰਿਆ ਕਾਹੂ ਅੰਸ਼ ਮੈਂ ਤੋਂ ਸ਼ਾਸਤਰ ਕੇ ਅਨੁਸਾਰ ਹੈ ਤੇ ਕਿਤੇ ਸ਼ਾਸਤਰ ਤੋਂ ਉਹ ਉਲਟ ਹੈ। ਜੋ ਸਰਵਣ ਕੀਆ ਅਰਥ ਯਥਾਰਥ ਕਰਨ ਨਹੀਂ ਹੁਆ। ਜਿਸ ਬੰਦੇ ਨੇ ਸੁਣ ਕੇ ਲਿਖਿਆ, ਕਈ ਵਾਰੀ ਉਹਨੂੰ ਅਰਥ ਜਿਹੜਾ ਸਹੀ ਮਾਇਨੇ ਚ ਸਮਝ ਨਹੀਂ ਆਉਂਦੀ। ਸੁਣਿਆ ਹੋਇਆ, ਫਿਰ ਉਹਨੇ ਸੁਣੇ ਹੋਏ ਨੂੰ ਲਿਖਣਾ, ਉਹ ਚ ਵੀ ਵਾਧਾ ਹੋ ਜਾਂਦਾ, ਘਾਟਾ ਰਹਿ ਜਾਂਦਾ। ਤਿਨ ਮੈਂ ਵੀ ਸੰਦੇਹ ਰਹਿਤ ਬੋਧ ਗਿਆਨ ਹੋਵੇ ਨਹੀਂ, ਕਾਹੇ ਤੇ ਤਿਨ ਮੈਂ वेदांत की प्रक्रिया संपूर्ण नहीं है। विचार सागर ग्रंथ में संपूर्ण प्रक्रिया है और वेदांत शास्त्र के अनुसार है, काहू स्थान में भी विरुद्ध नहीं है। ਜੋ ਆਤਮ ਗਿਆਨ ਮੈਂ ਉਪਯੋਗੀ ਜਿਹੜਾ ਪਦਾਰਥ ਹੈ, ਉਹਦਾ ਨਿਰੂਪਣ ਵਿਸਥਾਰ ਸੇ ਕੀਤਾ ਔਰ ਜਾਤੇ ਔਰ ਭਾਸ਼ਾ ਗ੍ਰੰਥਨ ਕੇ ਸਮਾਨ ਯਹ ਗ੍ਰੰਥ ਨਹੀਂ ਹੈ। ਜਿਹੜੇ ਆਮ ਭਾਸ਼ਾ ਵਾਲੇ ਗ੍ਰੰਥ ਮਿਲਦੇ, ਉਹ ਕਹਿੰਦਾ ਅਧੂਰੇ ਹੈ, ਇਹ ਉੱਤਮ ਗ੍ਰੰਥ ਹੈ, ਉਹਨਾਂ ਤੋਂ ਭਿੰਨ ਹੈ। ਇਹਨਾਂ 'ਚ ਜਿਹੜੀ ਵੇਦਾਂਤ ਸ਼ਾਸਤਰ ਦੀ ਪ੍ਰਕਿਰਿਆ ਨਾ, ਉਹ ਸੰਪੂਰਨ ਕੀਤੀ ਹੋਈ ਹੈ। तो जाते और भाषा ग्रंथन के समान यह ग्रंथ नहीं है, किंतु सर्व भाषा ग्रंथन में ये ग्रंथ उत्तम है। ਅੱਗੇ ਅਨੁਬੰਧ ਆਉਣੇ ਆ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।